ਉਹ ਅਸੀਂ ਇੱਕ ਸਾਨੂੰ ਡੇਰੇ ਤੇ ਗਏ ਸੀ, ਉੱਥੇ ਇੱਕ ਸੱਪ ਸੀ ਜਿਹੜਾ ਉਹ ਜਨਰੇਟਰ ਦੇ ਉੱਤੇ ਬੈਠਾ ਹੋਇਆ ਸੀਗਾ। ਉਹ ਵੀ ਵਿਚਾਰੇ ਜਿਹੜੇ ਇਹ ਵੀ ਹੁੰਦੇ ਆ, ਜਿਹੜੇ ਜੀਵ ਜੰਤੂ ਹੁੰਦੇ ਆ ਵੀ ਉੱਚਾ ਥਾਂ ਨੂੰ ਜਾਂਦੇ ਆ, ਤੇ ਉਹ ਸਾਨੂੰ ਦੇਖ ਕੇ ਭੱਜ ਗਿਆ ਸੀਗਾ। ਆਮ ਤੌਰ ਤੇ ਡੱਡੂ ਖਾਣ ਵਾਲੇ ਹੁੰਦੇ, ਜ਼ਹਿਰੀਲੇ ਨਹੀਂ ਹੁੰਦੇ, ਬਟ ਫਿਰ ਵੀ ਇੱਕ ਟਾਰਚ ਔਰ ਇੱਕ ਜਿਹੜੀ ਸੋਟੀ ਹੱਥ 'ਚ ਰੱਖੋ। ਰੈਸਕਿਊ ਐਂਡ ਰਿਲੀਫ ਆਪਰੇਸ਼ਨ ਚੱਲ ਰਹੇ ਆ। ਇਸ ਤੋਂ ਬਾਅਦ ਜਿਹੜਾ ਸਾਡਾ ਰੀਹੈਬਿਲਿਟੇਸ਼ਨ ਆ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਦਿਸ਼ਾ ਨਿਰਦੇਸ਼ ਦੇ ਦਿੱਤੇ ਆ ਕਿ ਹੜ੍ਹ ਬਾਰ-ਬਾਰ ਕਿਉਂ ਆਉਂਦੇ ਆ, ਰੈਕਰੈਂਟ ਫਲੱਡਸ ਨਹੀਂ ਹੋ ਸਕਦੇ, it should be very rare. ਤੇ
ਹੜ੍ਹਾਂ ਨੇ Punjab ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਤਬਾਹੀ ਮਚਾਈ ਹੋਈ ਹੈ। Punjab ਸਰਕਾਰ ਦੇ ਮੰਤਰੀ ਲਗਾਤਾਰ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਪਹੁੰਚ ਰਹੇ ਨੇ ਤੇ ਲੋਕਾਂ ਦਾ ਹਾਲ ਜਾਣ ਰਹੇ ਨੇ। ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਵੀ ਅੱਜ kapurthala, ferozpur ਅਤੇ ਤਰਨਤਾਰਨ ਦੇ ਇਲਾਕਿਆਂ ਦੇ ਵਿੱਚ ਹੜ੍ਹ ਪ੍ਰਭਾਵਿਤ ਲੋਕਾਂ ਦਾ ਹਾਲ ਜਾਣਨ ਦੇ ਲਈ ਪਹੁੰਚੇ ਨੇ।
ਸਤਿ ਸ਼੍ਰੀ ਅਕਾਲ ਜੀ। ਜਿਸ ਤਰ੍ਹਾਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ ਸੀਗੇ ਔਰ ਫੈਸਲਾ ਸੀਗਾ ਕਿ ਸਾਰੇ ਜਿਹੜੇ ਹੈਗੇ ਆ ਮੰਤਰੀ, ਐਮਐਲਏਜ਼, ਉਹ ਲੋਕਾਂ ਦੇ ਵਿੱਚ ਜਾ ਕੇ ਧਰਾਤਲ ਤੇ ਹਾਲਾਤ ਦੇਖੋ। ਤੇ ਮੈਂ ਇਹ ਜਿਹੜਾ ਦੌਰਾ ਹੈਗਾ ਜੀ, ਇਹ ਕਪੂਰਥਲੇ ਤੋਂ ਸ਼ੁਰੂ ਕੀਤਾ ਸੀਗਾ। kapurthala ਜ਼ਿਲ੍ਹਾ ਹਸਪਤਾਲ, ਫਿਰ ਸੁਲਤਾਨਪੁਰ ਲੋਧੀ, ਉਹਨਾਂ ਦੇ ਵਿੱਚ ਸਾਰੇ ਜਿੰਨੇ ਸਾਡੇ ਕੋਲੇ ਡਾਇਰੀਆ ਦੇ ਪੇਸ਼ੈਂਟਸ ਆ ਜਾਣ, ਵੀਹ ਆ ਜਾਣ, ਪੰਜਾਹ ਆ ਜਾਣ, ਉਹਨਾਂ ਵਾਸਤੇ ਬੰਦੋਬਸਤ ਕਰਨਾ, ਡੈਂਗੀ ਦੇ ਪੇਸ਼ੈਂਟ ਆ ਜਾਣ ਤੇ ਉਹਨਾਂ ਦੀ ਰੋਕਥਾਮ ਦਾ ਬੰਦੋਬਸਤ ਕਰਨਾ। ਉਸ ਤੋਂ ਬਾਅਦ ਮੈਂ ਜਿਹੜਾ ਵਰਸਟ ਅਫੈਕਟਡ ਏਰੀਆ ਸੀਗਾ ਸੁਲਤਾਨਪੁਰ ਲੋਧੀ ਜੀ, ਗੁਰੂ ਦੀ ਨਗਰੀ ਦੇ ਵਿੱਚ ਬੋਪਰ ਦਾ ਏਰੀਆ, ਉਹਨੂੰ ਮੈਂ ਜਿਹੜੇ ਉੱਥੇ ਡੇਰਿਆਂ ਤੇ ਲੋਕ ਰਹਿੰਦੇ ਆ, ਕਿਤੇ ਦੋ ਡੇਰੇ ਆ, ਕਿਤੇ ਚਾਰ, ਕਿਤੇ ਛੇ, ਕਿਤੇ ਅੱਠ, ਉਹਨਾਂ ਦੇ ਵਿੱਚ ਮੈਂ ਜਾ ਕੇ ਆਇਆ। ਉੱਥੇ ਅੱਜ ਦੀ ਹਾਲਾਤ ਬਹੁਤ ਅੱਛੇ ਆ। ਲੋਕਾਂ ਨੂੰ ਅਸੀਂ ਪੀਣ ਲਈ ਪਾਣੀ ਉਹਨਾਂ ਨੂੰ ਐਡਵਾਈਜ਼ ਕਰਨਾ ਔਰ ਓ ਆਰ ਐਸ, ਇਹਦੇ ਨਾਲ ਨਾਲ ਅਸੀਂ ਜਿਹੜਾ ਉਹਨਾਂ ਨੂੰ ਹੈਗਾ ਉੱਥੇ ਰੈਪਿਡ ਰਿਸਪੌਂਸ ਟੀਮ ਸਾਡੀਆਂ ਉਹ ਡੇਰਿਆਂ ਤੇ ਵੀ ਪਹੁੰਚ ਰਹੀਆਂ, ਔਰ ਜਿਹੜਾ ਪਿੱਛੇ ਉਹਦੇ ਸਕੂਲ ਹੈ, ਜਿਹੜਾ ਬੰਨ ਹੈ, ਉੱਥੇ ਐਂਬੂਲੈਂਸ ਲੱਗੀਆਂ ਹੋਈਆਂ ਦੋ, ਔਰ ਜਿਹੜਾ ਪਿੱਛੇ ਸਕੂਲ ਹੈਗਾ ਸਾਡੇ ਕੋਲ ਅਵੇਲੇਬਲ, ਉੱਥੇ ਸਾਰੀ ਸਾਡੇ ਕੋਲੇ ਵਟਰਨਰੀ ਵਾਲਿਆਂ ਦੀ ਵੀ, ਸਾਡੀ ਵੀ, ਔਰ ਜਿਹੜੇ ਤੁਹਾਡੇ ਮਾਰਕਫੈਡ ਦੇ ਵੀ ਜਿਹੜੇ ਹੈਗੇ ਆ, ਸਾਰਿਆਂ ਦੇ ਕਾਊਂਟਰ ਬਣੇ ਹੋਏ ਆ। ਉਹਨਾਂ ਨੂੰ ਚਾਹੇ ਦਵਾਈ ਚਾਹੀਦੀ ਹੈ ਕਿਸੇ ਨੂੰ, ਕੋਈ ਮਵੇਸ਼ੀ ਨੂੰ ਦਿੱਕਤ ਹੈ ਤਾਂ ਜਿਹੜੇ ਡਾਕਟਰ ਹੈਗੇ ਆ ਉਹ ਜਾ ਕੇ ਉਹਨਾਂ ਦਾ ਇਲਾਜ ਕਰਦੇ ਆ। ਬੰਦਿਆਂ ਦਾ ਇਲਾਜ ਸਾਡੀ ਰੈਪਿਡ ਰਿਸਪੌਂਸ ਟੀਮ ਅੰਦਰ ਜਾ ਰਹੀ ਹੈ, ਔਰ ਬੈਕਅਪ ਤੇ ਸਾਡੇ ਕੋਲ ਜਿਹੜੀਆਂ ਸਾਡੀਆਂ ਮੋਬਾਈਲ ਟੀਮਸ ਆ ਉਹ ਇਲਾਜ ਕਰਦੀਆਂ। ਐਂਬੂਲੈਂਸ ਦੇ ਵਿੱਚ ਸਾਡੀਆਂ ਰੈਪਿਡ ਰਿਸਪੌਂਸ ਟੀਮ ਲੱਗੀਆਂ ਹੋਈਆਂ, ਤੇ ਜਿਹੜੇ ਪੇਸ਼ੈਂਟ ਨੂੰ ਲੋੜ ਹੁੰਦੀ ਆ ਉਹਨੂੰ ਐਂਬੂਲੈਂਸ ਦੇ ਵਿੱਚ ਬੇਸ ਹਸਪੀਟਲ ਦੇ ਵਿੱਚ ਅਜੇ ਤੱਕ ਲੋੜ ਨਹੀਂ ਪਈ ਹੈ। ਉੱਥੇ ਕੋਈ ਮੱਖੀਆਂ ਮੱਛਰ ਜ਼ਿਆਦਾ ਨਹੀਂ ਸੀਗੇ, ਔਰ ਜਿਹੜਾ ਉੱਥੇ ਬਿਆਸ ਦਾ ਪਾਣੀ ਸੀਗਾ ਉਹ ਸਾਫ਼ ਸੀਗਾ। ਮੈਨੂੰ ਬੜੇ ਮੇਰੇ ਵਾਸਤੇ ਸਰਪ੍ਰਾਈਜ਼ ਸੀਗਾ। ਬਾਕੀ ਮੈਂ ਲੋਕਾਂ ਨੂੰ ਬੇਨਤੀ ਕਰਦਾ ਕਿ ਉਹ ਅਸੀਂ ਇੱਕ ਸਾਨੂੰ ਡੇਰੇ ਤੇ ਗਏ ਸੀ, ਉੱਥੇ ਇੱਕ ਸੱਪ ਸੀ ਜਿਹੜਾ ਉਹ ਜਨਰੇਟਰ ਦੇ ਉੱਤੇ ਬੈਠਾ ਹੋਇਆ ਸੀਗਾ। ਉਹ ਵੀ ਵਿਚਾਰੇ ਜਿਹੜੇ ਇਹ ਵੀ ਹੁੰਦੇ ਆ, ਜਿਹੜੇ ਜੀਵ ਜੰਤੂ ਹੁੰਦੇ ਆ ਵੀ ਉੱਚਾ ਥਾਂ ਨੂੰ ਜਾਂਦੇ ਆ, ਤੇ ਉਹ ਸਾਨੂੰ ਦੇਖ ਕੇ ਭੱਜ ਗਿਆ ਸੀਗਾ। ਆਮ ਤੌਰ ਤੇ ਡੱਡੂ ਖਾਣ ਵਾਲੇ ਹੁੰਦੇ, ਜ਼ਹਿਰੀਲੇ ਨਹੀਂ ਹੁੰਦੇ, ਬਟ ਫਿਰ ਵੀ ਇੱਕ ਟਾਰਚ ਔਰ ਇੱਕ ਜਿਹੜੀ ਸੋਟੀ ਹੱਥ 'ਚ ਰੱਖੋ। ਇਸੇ ਤਰ੍ਹਾਂ ਜਿਹੜੇ ਹੋਰ ਵੀ ਜਿਹੜੇ ਹੈਗੇ ਆ ਆਪਣੀਆਂ ਬਿਮਾਰੀਆਂ ਤੋਂ ਪੀਣ ਲਈ ਪਾਣੀ ਸਾਤੋਂ ਲੈ ਲਓ, ਕਲੋਰੀਨ ਦੀਆਂ ਗੋਲੀਆਂ ਲੈ ਲਓ ਔਰ ਓ ਆਰ ਐਸ ਆਪਣੇ ਕੋਲੇ ਰੱਖੋ। ਔਰ ਜੇ ਕੋਈ ਦਿੱਕਤ ਹੁੰਦੀ ਆ ਤਾਂ ਸਾਨੂੰ ਟੈਲੀਫੋਨ ਨੰਬਰ, ਹੈਲਪਲਾਈਨ ਨੰਬਰ ਸਾਰੇ ਜ਼ਿਲ੍ਹਿਆਂ ਨੇ ਦਿੱਤੇ ਹੋਏ ਆ, ਉੱਥੇ ਕਾਲ ਕਰੋ। ਜਿੰਨੀਆਂ ਪ੍ਰੈਗਨੈਂਟ ਲੇਡੀ ਸੀ ਉਹਨਾਂ ਨੂੰ ਅਸੀਂ ਡਿਸਟ੍ਰਿਕਟ ਹਸਪਤਾਲਾਂ ਦੇ ਵਿੱਚ ਸ਼ਿਫਟ ਕਰ ਦਿੱਤਾ, ਗੁਰਦਾਸਪੁਰ ਦੇ ਵਿੱਚ ਵੀ, ਇੱਥੇ ਆਪਣੇ ferozpur ਦੇ ਵਿੱਚ ਵੀ, ਔਰ ਬਾਕੀ ਵੀ ਜਿੱਥੇ ਜਿੱਥੇ ਲੋਕ ਸਬਮਰਜਡ ਆ, fazilka ਦੇ ਵਿੱਚ ਵੀ, ਉਹਨਾਂ ਦੀਆਂ ਡਿਲੀਵਰੀਆਂ ਸਾਰੀਆਂ ਸੇਫ ਅਸੀਂ ਕਰਵਾ ਕੇ ਦੇ ਰਹੇ ਹਾਂ। ਕਿਸੇ ਕਿਸਮ ਦੀ ਲੋਕਾਂ ਨੂੰ ਦਿੱਕਤ ਨਹੀਂ ਆਉਣ ਦਿਆਂਗੇ।
ਰੈਸਕਿਊ ਐਂਡ ਰਿਲੀਫ ਆਪਰੇਸ਼ਨ ਚੱਲ ਰਹੇ ਆ। ਇਸ ਤੋਂ ਬਾਅਦ ਜਿਹੜਾ ਸਾਡਾ ਰੀਹੈਬਿਲਿਟੇਸ਼ਨ ਆ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਦਿਸ਼ਾ ਨਿਰਦੇਸ਼ ਦੇ ਦਿੱਤੇ ਆ ਕਿ ਹੜ੍ਹ ਬਾਰ-ਬਾਰ ਕਿਉਂ ਆਉਂਦੇ ਆ, ਰਿਕਰੈਂਟ ਫਲੱਡਸ ਨਹੀਂ ਹੋ ਸਕਦੇ, it should be very rare। ਤੇ ਜਿੰਨੇ ਆਪਣੇ ਉੱਨੀ ਸੌ ਅਠਾਸੀ ਦੇ ਵਰਸਟ ਫਲੱਡ ਸੀਗੇ ਵੀ ਉਹਨੂੰ ਅਸੀਂ ਦੇਖ ਕੇ, ਉਹਦਾ ਡਾਟਾ ਐਨਾਲਿਸਿਸ ਕਰਕੇ ਉਹ ਅਸੀਂ ਉਹ ਵੀ ਅਸੀਂ ਜਿਹੜਾ ਹੈਗਾ ਵੀ ਜਿਹੜੇ ਰਿਵਰਸ ਆ ਉਹਨਾਂ ਨੂੰ ਕਿਸ ਤਰ੍ਹਾਂ ਰੈਗੂਲੇਟ ਕਰਨਾ, ਉਹਨਾਂ ਦੀ ਪਾਣੀ ਉਹਦੀ ਡੀਸਿਲਟਿੰਗ ਕਰਨੀ ਆ, ਪਾਣੀ ਕੈਰੀ ਕਰਨ ਦੀ ਕਪੈਸਿਟੀ ਵਧਾਉਣੀ ਆ, ਪਲੱਸ ਜਿਹੜੇ ਲੋਕਾਂ ਦੇ ਕੋਲੇ ਜ਼ਮੀਨ ਆ, ਲੋਕ ਤਿਆਰ ਹੈਗੇ ਆ, ਵੀ ਉਹਦੇ ਵਿੱਚ ਵੀ ਆਪਾਂ ਜਿਹੜਾ ਹੈਗਾ ਪਾਣੀ ਦੀ ਹੋਲਡਿੰਗ ਕਪੈਸਿਟੀ ਵਧਾਉਣੀ ਆ। ਸੋ ਇਹ ਲੌਂਗ ਟਰਮ ਮੈਯਰਸ ਤੇ ਵੀ ਅਸੀਂ ਕੰਮ ਕਰਾਂਗੇ। ਔਰ ਇਹਦੇ ਨਾਲ ਨਾਲ ਅਸੀਂ ਇਸ ਵੇਲੇ ਜਿਹੜਾ ਹੈਗਾ ਸਾਨੂੰ ਮੈਨੂੰ ਬੜੀ ਖੁਸ਼ੀ ਹੈ ਕਿ ਸਰਕਾਰ ਦੇ ਨਾਲ ਜਿਹੜਾ ਹੈਗਾ ਮੋਢੇ ਨਾਲ ਮੋਢਾ ਲਾ ਕੇ ਬਹੁਤ ਸਾਰੀਆਂ ਐਨ ਜੀ ਓਜ਼, ਪਿੰਡਾਂ ਦੀ ਸੰਗਤ, Indian Medical Association, Red Cross, chemist associations, ਬਹੁਤ ਸਾਰੇ ਸੋਸ਼ਲ ਕਲੱਬਸ ਜਿਹੜੇ ਹੈਗੇ ਆ, ਉਹ ਸਾਨੂੰ ਬੜਾ ਹੈਲਪਿੰਗ ਹੈਂਡ ਅਸੀਂ ਉਹ ਸਾਡੇ ਨਾਲ ਕੋਆਰਡੀਨੇਟ ਕਰਕੇ ਕਰ ਰਹੇ ਆ। ਔਰ ਲੋਕਾਂ ਨੂੰ ਖਾਣ ਪੀਣ ਦੀ, ਦਵਾਈਆਂ ਦੀ ਔਰ ਉਹਨਾਂ ਦੇ ਮਵੇਸ਼ੀਆਂ ਵਾਸਤੇ ਕਿਸੇ ਕਿਸਮ ਦੀ ਦਿੱਕਤ ਨਹੀਂ ਆਉਣ ਦਿੱਤੀ ਜਾਂਦੀ। ਜਦੋਂ ਜਿਵੇਂ ਆਉਂਦੇ ਹੈਗੇ ਆ, ਕਹਿਤਾ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਉਹਦਾ ਕਰਕੇ ਸਾਰਾ ਗਰਦੌਰੀ ਕਰਕੇ ਲੋਕਾਂ ਨੂੰ ਕੰਪਨਸੇਸ਼ਨ ਦੇਵਾਂਗੇ। We will help help them rebuild their lives ਕਿ ਉਹ ਦੁਬਾਰਾ ਤੋਂ ਆਪਣੀ ਜ਼ਿੰਦਗੀ ਜਿਹੜੀ ਹੈਗੀ ਆ ਉਹ ਸ਼ੁਰੂ ਕਰ ਸਕਣ। ਤੇ ਅੱਗੇ ਤੋਂ ਜਿਹੜਾ ਹੈਗਾ ਫਲੱਡਸ ਦੀ ਜਿਹੜੀ ਹੈਗੀ ਆ ਲੌਂਗ ਲੌਂਗ ਟਰਮ ਸੋਲੂਸ਼ਨ ਆ, ਉਹਦੇ ਵਾਸਤੇ ਵੀ ਜਿਹੜੀ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਨੌ ਕੈਬਨਿਟ ਮਿਨਿਸਟਰਸ ਦੀ ਜਿਹੜੀ ਮੀਟਿੰਗ ਬਣਾ ਕਮੇਟੀ ਬਣਾਤੀ ਆ, ਉਹ ਕਮੇਟੀ ਜਿਹੜੀ ਹੈਗੀ ਆ ਉਹ ਰੈਸਕਿਊ ਰਿਲੀਫ ਨੂੰ ਵੀ ਕਰੇਗੀ, ਬਾਅਦ ਵਿੱਚ ਵੀ ਜਿਹੜੀਆਂ ਆਪਣੀਆਂ ਰੈਕਮੈਂਡੇਸ਼ਨ ਆ ਸਰਕਾਰ ਨੂੰ ਦੇਵੇਗੀ ਜੀ ਬਣਾ ਕੇ।